ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਰਿਵਿਊ ਪਟੀਸ਼ਨ ਵਾਲੇ ਕੇਸ ਦੀ ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਜੀ ਐਗਜ਼ਾਮ ਡੇਟ ਦੀ। ਬਹੁਤ ਸਾਰੇ ਕੈਂਡੀਡੇਟਸ ਤੇ ਲਗਾਤਾਰ ਕਮੈਂਟਸ ਆ ਰਹੇ ਸਨ ਪਿਛਲੇ ਦੋ ਤਿੰਨ ਦਿਨਾਂ ਤੋਂ ਕਿ ਮੈਡਮ, ਜਿਹੜਾ ਐਗਜ਼ਾਮ ਡੇਟ ਹੈ ਉਹ ਚੇਂਜ ਹੋਏਗੀ ਜਾਂ ਨਹੀਂ, ਕੀ ਐਗਜ਼ਾਮ ਅਠਾਈ ਜੁਲਾਈ ਨੂੰ ਹੀ ਹੋਵੇਗਾ? ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਦੇਖੋ, ਇੱਕ ਗੱਲ ਨੋਟ ਕਰ ਲਓ ਕਿ ਜਿਹੜਾ ਐਗਜ਼ਾਮ ਡੇਟ ਆ ਉਹ ਅਠਾਈ ਜੁਲਾਈ ਨੂੰ ਹੀ ਹੋਏਗਾ। ਤੁਸੀਂ ਜਿਹੜਾ ਨੋਟਿਸ ਹੈ ਡਿਪਾਰਟਮੈਂਟ ਵੱਲੋਂ ਹੁਣ ਜਾਰੀ ਹੋਇਆ ਸੀ, ਵਿਭਾਗੀ ਨੋਟਿਸ, ਉਹ ਤੁਸੀਂ ਦੇਖਿਆ ਹੋਏਗਾ, ਜਿਸ ਦੇ ਵਿੱਚ ਕਿ ਕੈਂਡੀਡੇਟਸ ਨੂੰ ਲਾਸਟ ਮੌਕਾ ਦਿੱਤਾ ਗਿਆ ਬਾਈ ਜੁਲਾਈ ਨੂੰ। ਡਿਪਾਰਟਮੈਂਟ ਵੱਲੋਂ ਲਾਸਟ ਚਾਂਸ ਵੈਰੀਫਿਕੇਸ਼ਨ ਦੇ ਲਈ ਦਿੱਤਾ ਜਾ ਰਿਹਾ ਹੈ। ਕਿਹੜੇ ਕੈਂਡੀਡੇਟਸ ਨੂੰ? ਸਿਰਫ ਬਾਇਓਮੈਟ੍ਰਿਕ ਵਾਲੇ ਕੈਂਡੀਡੇਟਸ ਨੂੰ, ਠੀਕ ਹੈ, ਜਿਨ੍ਹਾਂ ਦਾ ਪਹਿਲਾਂ ਵੀ ਕਾਫੀ ਜ਼ਿਆਦਾ ਜਿਹੜਾ ਮੁੱਦਾ ਹੈ ਉਹ ਉੱਠਿਆ ਸੀ। ਤਾਂ ਉਹਨਾਂ ਸਾਰੇ ਕੈਂਡੀਡੇਟਸ ਨੂੰ ਜਿਹੜਾ ਲਾਸਟ ਚਾਂਸ ਦਿੱਤਾ ਜਾ ਰਿਹਾ ਵੈਰੀਫਿਕੇਸ਼ਨ ਦੇ ਲਈ, ਫੋਰਮ ਫਿਲ ਕਰਨ ਨੂੰ ਜਿਹੜਾ ਕਿਹਾ ਜਾ ਰਿਹਾ ਹੈ। ਤਾਂ ਇੱਥੋਂ ਇੱਕ ਗੱਲ ਤੁਸੀਂ ਨੋਟ ਕਰ ਸਕਦੇ ਹੋ ਕਿ ਐਗਜ਼ਾਮ ਅਠਾਈ ਜੁਲਾਈ ਨੂੰ ਹੀ ਹੋਏਗਾ। ਨੋਟਿਸ ਦੇ ਵਿੱਚ ਵੀ ਇਹ ਗੱਲ ਮੈਂਸ਼ਨ ਹੈ, ਠੀਕ ਹੈ, ਤਾਂ ਹੀ ਉਹਨਾਂ ਤੋਂ ਜਿਹੜਾ ਫੋਰਮ ਹੈ ਫਿਲ ਕਰਵਾਇਆ ਜਾ ਰਿਹਾ ਹੈ। ਦੂਜੀ ਗੱਲ ਦੇਖੋ, ਡਿਪਾਰਟਮੈਂਟ ਵੱਲੋਂ ਜਿਹੜੀ ਬਦਲੀਆਂ ਨੇ, ਠੀਕ ਹੈ, ਪ੍ਰਮੋਸ਼ਨਾਂ ਨੇ, ਉਹਨਾਂ ਦਾ ਕੰਮ ਚੱਲ ਰਿਹਾ ਸੀ, ਠੀਕ ਹੈ, ਪਿਛਲੇ ਕੁਝ ਦਿਨਾਂ 'ਚ, ਲੇਕਿਨ ਫਿਲਹਾਲ ਦੇ ਲਈ ਉਹ ਕੰਮ ਜਿਹੜਾ ਰੁਕ ਗਿਆ ਏ, ਠੀਕ ਹੈ। ਕਿਉਂ ਰੁਕਿਆ ਹੈ? ਕਿਉਂਕਿ ਡਿਪਾਰਟਮੈਂਟ ਦਾ ਜਿਹੜਾ ਸਟਾਫ ਹੈ ਜਾਂ ਕਹਿ ਲਓ ਜਿੰਨਾ ਵੀ ਡਿਪਾਰਟਮੈਂਟ ਹੈ, ਉਹ E T T ਉਨਾਹਠ ਪਚਾਨਵੇਂ ਐਗਜ਼ਾਮ ਦੇ ਵਿੱਚ ਬਿਜ਼ੀ ਨੇ ਜੀ। ਤੁਹਾਨੂੰ ਪਤਾ ਹੈ ਕਿ ਸਟੇਸ਼ਨ ਅਲੋਟ ਹੋਣਗੇ, ਯਾਨੀ ਸਕੂਲ ਅਲੋਟ ਹੋਣਗੇ, ਜਿੱਥੇ ਜਿੱਥੇ ਪੇਪਰ ਕੰਡਕਟ ਕਰਾਇਆ ਜਾਏਗਾ, ਸੈਂਟਰ ਬਣਨਗੇ, ਹੈ ਨਾ। ਇਸ ਤੋਂ ਬਿਨਾਂ ਐਗਜ਼ਾਮ ਦਾ ਦੇਖਣਾ ਹੈ ਸਾਰਾ, ਤਾਂ ਸਾਰਾ ਡਿਪਾਰਟਮੈਂਟ ਜਿਹੜਾ ਕਹਿ ਲਓ ਉਹ ਉਨਾਹਠ ਪਚਾਨਵੇਂ ਐਗਜ਼ਾਮ ਦੇ ਵਿੱਚ ਜਿਹੜਾ ਉਹ ਵਿਅਸਤ ਹੈ। ਤਾਂ ਇਸੇ ਕਰਕੇ ਬਦਲੀਆਂ ਦਾ ਅਤੇ ਪ੍ਰਮੋਸ਼ਨਾਂ ਦਾ ਹਾਲ ਦੇ ਵਿੱਚ ਕੰਮ ਜਿਹੜਾ ਉਹ ਰੋਕ ਦਿੱਤਾ ਗਿਆ ਹੈ। ਐਗਜ਼ਾਮ ਤੋਂ ਬਾਅਦ ਹੀ ਬਦਲੀਆਂ ਅਤੇ ਪ੍ਰਮੋਸ਼ਨਾਂ ਦਾ ਜਿਹੜਾ ਪ੍ਰੋਸੈਸ ਆ ਉਹ ਸਟਾਰਟ ਹੋ ਜਾਏਗਾ ਦੁਬਾਰਾ ਤੋਂ। ਫਿਲਹਾਲ ਜਿਹੜਾ ਉਸ ਪ੍ਰੋਸੈਸ ਨੂੰ ਜਿਹੜਾ ਰੋਕ ਦਿੱਤਾ ਗਿਆ ਹੈ, ਕਿਉਂਕਿ ਉਨਾਹਠ ਪਚਾਨਵੇਂ ਭਰਤੀ ਜਿਹੜੀ ਹੈ ਕੰਪਲੀਟ ਕਰਨੀ ਹੈ। ਇਸ ਦੇ ਨਾਲ ਹੀ ਤੇਈ ਚੋਣ ਭਰਤੀ ਦੀ ਵੀ ਤੁਹਾਨੂੰ ਪਤਾ ਹੈ ਕਿ ਅਪਡੇਟ ਚੱਲ ਰਹੀ ਹੈ ਜੀ। ਮਾਣਯੋਗ ਮੁੱਖ ਮੰਤਰੀ ਨਾਲ ਵੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਆਰਡਰ ਆਉਣ ਤੱਕ ਦੀ ਵੇਟ ਕਰੋ ਅਤੇ ਜਲਦੀ ਤੇਈ ਚੋਣ ਨੂੰ ਵੀ ਜਿਹੜਾ ਹੈ ਉਹ ਸਕੂਲਾਂ ਦੇ ਵਿੱਚ ਜੁਆਇਨ ਕਰਾਇਆ ਜਾਏਗਾ। ਤੇਈ ਚੋਣ 'ਤੇ ਵੀ ਡਿਪਾਰਟਮੈਂਟ ਕੰਮ ਕਰ ਰਿਹਾ। ਜਿਹੜੇ ਟੀਚਰਲੈਸ ਸਕੂਲ ਨੇ ਜਾਂ ਫਿਰ ਸਿੰਗਲ ਟੀਚਰ ਸਕੂਲ ਨੇ, ਉਹਨਾਂ ਦਾ ਡਾਟਾ ਮੰਗਿਆ ਜਾ ਰਿਹਾ, ਰਿਪੋਰਟ ਮੰਗੀ ਜਾ ਰਹੀ ਹੈ, ਤਾਂ ਕਿ ਉਸ ਭਰਤੀ ਨੂੰ ਵੀ ਜਲਦ ਕੰਪਲੀਟ ਕੀਤਾ ਜਾਵੇ, ਠੀਕ ਹੈ। ਤਾਂ ਡਿਪਾਰਟਮੈਂਟ ਦੋਨਾਂ ਭਰਤੀਆਂ 'ਤੇ ਕੰਮ ਕਰ ਰਿਹਾ ਜੀ। ਫਿਲਹਾਲ ਬਦਲੀਆਂ ਅਤੇ ਪ੍ਰਮੋਸ਼ਨਾਂ ਦਾ ਕੰਮ ਜਿਹੜਾ ਤਾਂ ਹੀ ਰੁਕਿਆ ਹੋਇਆ ਹੈ, ਠੀਕ ਹੈ ਜੀ। ਤਾਂ ਇਹ ਦੋ ਚੀਜ਼ਾਂ ਜਿਹੜੀਆਂ ਨੇ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਤੀਜੀ ਗੱਲ ਦੇਖੋ, ਜਿਹੜਾ ਰਿਵਿਊ ਪਟੀਸ਼ਨ ਵਾਲਾ ਕੇਸ ਹੈ, ਤੁਹਾਨੂੰ ਪਤਾ ਹੈ ਕਿ ਜਿਹੜਾ ਸਿਲੇਬਸ ਨੂੰ ਚੈਲੰਜ ਕੀਤਾ ਗਿਆ ਸੀ, ਉਸ ਕੇਸ ਨੂੰ ਰਿਵਿਊ ਪਟੀਸ਼ਨ ਦੇ ਨਾਲ ਜਿਹੜਾ ਹੈ ਉਹ ਮਰਜ ਕਰ ਦਿੱਤਾ ਗਿਆ ਸੀ, ਐਡ ਕਰ ਦਿੱਤਾ ਗਿਆ ਸੀ ਅਤੇ ਇਸ ਦੀ ਜਿਹੜੀ ਸੁਣਵਾਈ ਆ ਉਹ ਅੱਜ ਹੋਣੀ ਹੈ ਜੀ ਉੱਨੀ ਜੁਲਾਈ ਨੂੰ, ਠੀਕ ਹੈ। ਤੁਸੀਂ ਇੱਥੇ ਵੀ ਦੇਖ ਸਕਦੇ ਹੋ ਜੀ, ਉੱਨੀ ਜੁਲਾਈ ਨੂੰ ਇਸ ਦੀ ਜਿਹੜੀ ਸੁਣਵਾਈ ਹੈ ਉਹ ਹੋਣੀ ਹੈ। ਇਸ ਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਉਨਾਹਠ ਪਚਾਨਵੇਂ ਭਰਤੀ ਕਦੋਂ ਤੱਕ ਪੂਰੀ ਹੋਏਗੀ, ਤਾਂ ਦੇਖੋ ਅਠਾਈ ਜੁਲਾਈ ਨੂੰ ਅਠਾਈ ਜੁਲਾਈ ਨੂੰ ਐਗਜ਼ਾਮ ਕੰਡਕਟ ਕਰਾਇਆ ਜਾਏਗਾ ਅਠਾਈ ਜੁਲਾਈ ਨੂੰ, ਠੀਕ ਹੈ। ਅਤੇ ਉਸ ਤੋਂ ਬਾਅਦ ਦੇਖੋ, ਫਿਰ ਤਾਂ ਕਹਿ ਲਓ ਵੀ ਜਿਵੇਂ ਪਹਿਲਾਂ ਵੀ ਮੈਰਿਟ ਲਿਸਟਾਂ ਜਿਹੜੀਆਂ ਨੇ ਬਣੀਆਂ ਸੀਗੀਆਂ ਇੱਕ ਹਿਸਾਬ ਨਾਲ, ਜਦੋਂ ਕਿ ਪੇਪਰ ਚੈਲੰਜ ਹੋ ਗਿਆ ਸੀ, ਲੇਕਿਨ ਹੁਣ ਫਿਲਹਾਲ ਸਾਰਾ ਕੁਝ ਡਿਪਾਰਟਮੈਂਟ ਕੋਲ ਆਲਰੇਡੀ ਅਵੇਲੇਬਲ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋਈਆਂ ਪਈਆਂ ਨੇ। ਸਿਰਫ ਔਰ ਸਿਰਫ ਐਗਜ਼ਾਮ ਕੁਆਲੀਫਿਕੇਸ਼ਨ ਕੁਆਲੀਫਾਈ ਜਿਹੜਾ ਕਰਨਾ ਹੈ, ਹੈ ਨਾ, paper A ਜਿਹੜਾ ਕੁਆਲੀਫਾਈ ਕਰਨਾ ਹੈ। ਤਾਂ ਜਿਹੜੇ ਕੈਂਡੀਡੇਟਸ ਦਾ paper A ਕੁਆਲੀਫਾਈ ਨਾ ਹੋਇਆ, ਉਹ ਸਿੱਧਾ ਭਰਤੀ ਦੇ ਵਿੱਚੋਂ ਬਾਹਰ ਹੋ ਜਾਣਗੇ, ਚਾਹੇ ਉਹਨਾਂ ਦੇ ਪੇਪਰ ਬੀ ਦੇ ਵਿੱਚੋਂ ਕਿੰਨੇ ਹੀ ਮਾਰਕਸ ਕਿਉਂ ਨਾ ਹੋਣ, ਠੀਕ ਹੈ। ਤਾਂ ਇਹ ਰਿਵਿਊ ਪਟੀਸ਼ਨ ਵਾਲੇ ਕੇਸ ਦੀ ਅੱਜ ਸੁਣਵਾਈ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਟਾਈਮ ਟੂ ਟਾਈਮ ਜਿਹੜੀ ਹੈ ਸਾਂਝੀ ਕਰਦੇ ਰਹਿੰਦੇ ਹਾਂ। ਰਹੀ ਗੱਲ ਕਦੋਂ ਤੱਕ ਪੂਰੀ ਹੋਏਗੀ, ਤਾਂ ਦੇਖੋ, ਜੇ ਤਾਂ ਅਠਾਈ ਜੁਲਾਈ ਨੂੰ ਐਗਜ਼ਾਮ ਕੰਡਕਟ ਕਰਾਇਆ ਜਾ ਸਕਦਾ ਕਰਾਇਆ ਜਾਏਗਾ, ਤਾਂ ਉਮੀਦ ਹੈ ਕਿ ਪੰਦਰਾਂ ਅਗਸਤ ਨੂੰ, ਠੀਕ ਹੈ, ਕਿਤੇ ਨਾ ਕਿਤੇ ਸੰਭਾਵਨਾ ਜੇਕਰ ਦੇਖੀ ਜਾਵੇ ਤਾਂ ਉਨਾਹਠ ਚੁਰਾਨਵੇਂ ਨੂੰ ਆਫਰ ਲੈਟਰ ਜਿਹੜੇ ਨੇ ਦਿੱਤੇ ਜਾ ਸਕਦੇ ਨੇ, ਲੇਕਿਨ ਕਦੋਂ? ਜੇਕਰ ਅਠਾਈ ਜੁਲਾਈ ਨੂੰ ਐਗਜ਼ਾਮ ਕੰਡਕਟ ਕਰਾਇਆ ਜਾਂਦਾ ਹੈ ਤਾਂ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਅਪਡੇਟ। I hope ਤੁਹਾਡੇ ਲਈ ਇਹ ਵੀਡੀਓ ਹੈਲਪਫੁਲ ਰਹੀ ਹੋਏਗੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, WhatsApp group ਨਾਲ ਜੁੜ ਸਕਦੇ ਹੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ Instagram ਤੇ ਵੀ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਬਾਕੀ ਦੇਖੋ, E T T ਉਨਾਹਠ ਚੁਰਾਨਵੇਂ ਦੀ ਐਗਜ਼ਾਮ ਦੀ ਤਿਆਰੀ ਜਿਹੜੀਆਂ ਨੇ ਆਪਾਂ ਮੈਰਾਥਨ ਕਲਾਸਿਸ ਆਲਰੇਡੀ ਲਗਾ ਰਹੇ ਹਾਂ, ਠੀਕ ਹੈ। Punjabi sahit ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਆਪਾਂ ਆਲਰੇਡੀ ਕਵਰ ਕਰਾ ਚੁੱਕੇ ਹਾਂ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਮੈਰਾਥਨ ਕਲਾਸ ਦੀ, Punjabi grammar ਤੇ Punjabi sahit, ਉਹਨੂੰ ਜ਼ਰੂਰ ਦੇਖੋ। ਜੇਕਰ ਤੁਸੀਂ ਉਹ ਵੀਡੀਓਜ਼ ਪ੍ਰੋਪਰ ਦੋ ਵੀਡੀਓਜ਼ ਧਿਆਨ ਦੇ ਨਾਲ ਦੇਖਦੇ ਹੋ, ਤਾਂ ਤੁਹਾਡੇ ਜਿਹੜਾ ਹੈ ਬਹੁਤ ਜ਼ਿਆਦਾ ਕਹਿ ਲਓ ਐਗਜ਼ਾਮ ਦੇ ਵਿੱਚ ਵਧੀਆ ਮਾਰਕਸ ਜਿਹੜੇ ਨੇ ਤੁਸੀਂ ਗੇਨ ਕਰੋਗੇ, ਸਿਰਫ ਔਰ ਸਿਰਫ ਸਿੰਗਲ ਦੋ ਵੀਡੀਓਜ਼ ਦੇ ਨਾਲ, ਠੀਕ ਹੈ। ਇਸ ਤੋਂ ਬਿਨਾਂ ਦੋ ਈ ਬੁੱਕਸ ਨੇ ਜੀ, ਇੱਕ ਈ ਬੁੱਕਸ ਜਿਸ ਦੇ ਵਿੱਚ ਕਿ ਤਿੰਨ ਸੌ ਪਲੱਸ ਕੁਐਸਚਨ ਜਿਹੜੇ ਨੇ ਹੈਗੇ ਨੇ Punjabi sahit ਦੇ, ਉਹ ਵੀ ਤੁਸੀਂ ਬਾਈ ਕਰਕੇ ਜਿਹੜਾ ਹੈ ਉਹ ਪੜ੍ਹ ਸਕਦੇ ਹੋ। ਉਸ ਦੇ ਵਿੱਚ ਵੀ ਬਹੁਤ ਵਧੀਆ ਕੁਐਸਚਨ ਜਿਹੜੇ ਨੇ ਤੁਹਾਨੂੰ ਕਰਾਏ ਗਏ ਨੇ, ਠੀਕ ਹੈ। ਫਿਲਹਾਲ ਇਹ ਹੈਗੀ ਸੀ ਜੀ ਅੱਜ ਦੀ ਅਪਡੇਟ। ਬਾਕੀ ਦੇਖੋ, ਅੱਜ ਦੀ ਸੁਣਵਾਈ ਦੇ ਵਿੱਚ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਜਿਹੜਾ ਪੋਜ਼ੀਟਿਵ ਰਿਸਪੋਂਸ ਹੈ ਡਿਪਾਰਟਮੈਂਟ ਵੱਲੋਂ ਜਾਂ ਕਹਿ ਲਓ ਮਾਣਯੋਗ ਹਾਈ ਕੋਰਟ ਵੱਲੋਂ ਦੇਖਣ ਨੂੰ ਮਿਲੇਗਾ। ਉਮੀਦ ਇਹੀ ਹੈ ਕਿ ਅੱਜ ਕੇਸ ਜਿਹੜਾ ਡਿਸਮਿਸ ਹੋ ਜਾਣਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਫਿਰ ਅਠਾਈ ਜੁਲਾਈ ਨੂੰ ਐਗਜ਼ਾਮ ਵੀ ਹੋਏਗਾ ਅਤੇ ਅੱਜ ਫਿਰ ਦੋ ਤਿੰਨ ਕੇਸਾਂ ਦੀ ਜਿਹੜੀ ਹੈ ਸੁਣਵਾਈ ਵੀ ਹੈਗੀ ਹੈ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਹੁਣ ਨੈਕਸਟ ਆਫੀਸ਼ੀਅਲ ਅਪਡੇਟ ਦੇ ਵਿੱਚ, ਉਦੋਂ ਤੱਕ ਚੈਨਲ ਦੇ ਨਾਲ ਜੁੜੇ ਰਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.